ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਦੇ ਪੱਟੀ ਵਿੱਚ ਗੋਲੀਬਾਰੀ ਦੀ ਘਟਨਾ ਵਿੱਚ ਦੋ ਜ਼ਖਮੀ। ਸਰਹਾਲੀ ਰੋਡ ਤੇ ਡਾਕਟਰ ਤੇ ਨਰਸ ਤੇ ਫਾਇਰਿੰਗ, ਜਿੱਥੇ ਕਿ ਦੋਵੇਂ ਸੰਧੂ ਹਸਪਤਾਲ 'ਚ ਦਾਖਲ। ਦੱਸਿਆ ਜਾ ਰਿਹਾ ਹੈ ਕਿ ਦੇਦਰ ਸਾਹਿਬ ਦੇ ਰਹਿਣ ਵਾਲੇ ਡਾਕਟਰ ਨਿਸ਼ਾਨ ਸਿੰਘ ਅਤੇ ਸਰਹਾਲੀ ਰੋਡ ਤੇ ਹੋਮੋਪੈਥਿਕ ਦੀ ਪ੍ਰਾਈਵੇਟ ਪ੍ਰੈਕਟਿਸ ਕਰਨ ਵਾਲੀ ਨਰਸ ਸਿਵੇਤਾ ਸ਼ਰਮਾ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ। ਗੋਲੀਆਂ ਲੱਗਣ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ ਅਤੇ ਉਹਨਾਂ ਨੂੰ ਇਲਾਜ ਲਈ ਪੱਟੀ ਦੇ ਸੰਧੂ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਇੱਥੇ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਹਸਪਤਾਲ ਪੱਟੀ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਗੋਲੀ ਮਾਰੀ ਗਈ ਹੈ, ਜਦਕਿ ਡਾਕਟਰ ਦੇ ਪੱਟ ਵਿੱਚ ਅਤੇ ਨਰਸ ਦੀ ਬਾਂਹ ਵਿੱਚ ਗੋਲੀ ਲੱਗੀ ਹੈ, ਜਿਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਜਿੱਥੇ ਕਿ ਪੱਟੀ ਦੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਪੱਟੀ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਭਾਜੀ ਤੁਹਾਡਾ?
ਨਿਰਮਲ ਸਿੰਘ।
ਇਹ ਤੁਹਾਡਾ ਜਿਹੜਾ ਸਰਹਾਲੀ ਰੋਡ ਤੇ ਇਲੈਕਟ੍ਰੋਪੈਥੀ ਹੋਮ ਇਲੈਕਟ੍ਰੋ
ਇਲੈਕਟ੍ਰੋਮੋਪੈਥੀ ਦਾ ਕਲੀਨਿਕ ਆ ਜੀ।
ਕਲੀਨਿਕ, ਤੁਸੀਂ ਉੱਥੇ ਬਤੌਰ ਡਾਕਟਰ?
ਉੱਥੇ ਨਹੀਂ, ਬਤੌਰ ਡਾਕਟਰ ਜੀ। ਮੈਂ ਬਾਜ਼ਾਰ ਗਿਆ ਸੀ, ਛੋਟਾ ਬ੍ਰਦਰ ਮੇਰਾ ਉੱਥੇ ਕਲੀਨਿਕ ਤੇ ਬੈਠਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਨਿਸ਼ਾਨ ਸਿੰਘ ਆ ਜੀ। ਇੱਕ ਹੈਲਪਰ ਸੀ ਮੇਰੇ ਬੈਠੇ ਉੱਥੇ, ਸ਼ਵੇਤਾ ਸ਼ਰਮਾ।
ਜੀ ਜੀ ਸਰ।
ਕੋਈ ਆਇਆ ਜੀ, ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਿਆ ਜੀ। ਛੋਟੇ ਬ੍ਰਦਰ ਤੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਉਹਨੇ ਮੇਰੇ ਹੈਲਪਰ ਸ਼ਵੇਤਾ ਸ਼ਰਮਾ ਤੇ ਲੱਗੀ ਹੈ ਜੀ।
ਕੋਈ ਉੱਥੇ ਕੋਈ ਲੁੱਟ ਖੋਹ ਵਗੈਰਾ ਦੀ ਕੋਈ ਘਟਨਾ?
ਨਹੀਂ, ਲੁੱਟ ਖੋਹ ਕੋਈ ਨਹੀਂ ਹੋਈ ਜੀ। ਉਹਨਾਂ ਨਾਂ ਹੀ ਪੁੱਛਿਆ ਜੀ, ਬਸ ਨਾਂ ਪੁੱਛ ਕੇ ਗੋਲੀ ਮਾਰ ਦਿੱਤੀ ਹੈ ਜੀ।
ਨਾਂ ਕਿਹਨਾਂ ਦਾ ਪੁੱਛਿਆ ਜੀ ਉਹਨਾਂ ਨੇ?
ਛੋਟੇ ਬ੍ਰਦਰ ਦਾ ਜੀ।
ਅੱਛਾ, ਉਹਨਾਂ ਦਾ ਹੀ ਨਾਂ ਪੁੱਛਿਆ ਔਰ ਉਹਨਾਂ ਨੂੰ ਹੀ ਉਹਨਾਂ ਨੇ ਸ਼ੂਟ ਕੀਤਾ।
ਹਾਂ ਹਾਂ, ਹਾਂਜੀ ਹਾਂਜੀ।
ਕੋਈ ਤੁਹਾਡਾ ਕਿਸੇ ਨਾਲ ਕੋਈ ਡਿਸਪਿਊਟ ਵਗੈਰਾ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਨਾਲ ਜੀ।
ਤੁਸੀਂ ਪ੍ਰੋਪਰ ਪੱਟੀ ਦੇ ਰਹਿਣ ਵਾਲੇ ਤੁਸੀਂ ਵੀ?
ਅਸੀਂ ਦਦੇਹਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਕਲੀਨਿਕ ਕਦੋਂ ਦੇ ਕਰ ਰਹੇ ਹੋ ਇੱਥੇ?
4 ਸਾਲ ਹੋ ਗਏ ਜੀ ਇੱਥੇ ਕਰਦੇ ਨੂੰ ਕੰਮ।
ਠੀਕ ਹੈ ਜੀ। ਤੇ ਇਸ ਸੰਬੰਧੀ ਕੋਈ ਮਤਲਬ ਉੱਥੇ ਕੋਈ ਲੁੱਟ ਖੋਹ ਨਹੀਂ, ਇਸ ਤੋਂ ਪਹਿਲਾਂ ਕੋਈ ਇੰਸੀਡੈਂਟ ਹੋਇਆ ਹੋਵੇ ਤੁਹਾਡੇ ਨਾਲ?
ਨਾ ਜੀ ਨਾ ਜੀ, ਕਦੀ ਕੁਛ ਇਸ ਤਰ੍ਹਾਂ ਹੋਇਆ ਨਹੀਂ ਜੀ।
ਤੁਸੀਂ ਇਸ ਘਟਨਾ ਨੂੰ ਕੀ ਮੰਨ ਕੇ ਚੱਲਦੇ ਹੋ ਭਲਾ ਜੀ?
ਦੇਖੋ ਜੀ, ਉਹਨੇ ਤੇ ਪਤਾ ਲੱਗੂ, ਪੁਲਿਸ ਹੀ ਫਾਇਦਾ ਦੱਸੇ ਕਰਕੇ ਦੱਸੇਗੀ ਜੀ ਕਿ ਕੀ ਹਿਸਾਬ ਆ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਜੀ, ਨਾ ਕਿਸੇ ਨਾਲ ਕੋਈ ਲਾਗ ਡਾਟ ਆ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ ਇੱਦਾਂ ਦੀ?
ਹਾਂਜੀ, ਨਾ ਜੀ ਨਾ, ਕਦੀ ਸਾਡਾ ਕਦੀ ਨਾ ਕੋਈ ਝਗੜਾ ਤੱਕ ਨਹੀਂ ਹੋਇਆ ਜੀ।
ਠੀਕ ਹੈ ਜੀ। ਸਰ, ਇਹ ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ, ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਏ?
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਨਿਸ਼ਾਨ ਸਿੰਘ ਦੋਨੇ ਜਣੇ ਉੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ 4 ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅਰਕ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਹੈ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
ਠੀਕ।